ਦੌਰਤ ਦੌਰ ਤਬੈ ਹਰ ਜੀ ਬਸਦਾ ਪਰ ਆਪਣੀ ਮਾਤ ਹਰਾਈ। ਸਿਆਮ ਕਹੈ ਫਿਰ ਕੈ ਬ੍ਰਿਜ ਕੇ ਪਤ ਊਖਲ ਸੋ ਫਨ ਦੇਹ ਬੰਧਾਈ। ਸਵਈਆ। ਦੌਰ ਗਏ ਹਰ ਜੀ ਬਸਦਾ ਜਬ।
ਹਾਂ, ਜਸਦਾ ਜਬ।
ਦੌਰ ਗਏ ਹਰ ਗਏ।
ਹਾਂ, ਗਏ ਜੀ। ਦੌਰ ਗਏ ਹਰ ਜੀ ਜਸਦਾ ਜਬ, ਨੱਟ ਕੇ ਜਸੋਦਾ ਨੇ ਫੜ ਲਿਆ ਕ੍ਰਿਸ਼ਨ ਨੂੰ।
ਜਸਦਾ।
ਹਾਂ, ਜਸਦਾ।
ਬਸਦਾ ਕੀਤਾ ਬਸਦਾ।
ਜਸਦਾ। ਦੌਰ ਗਏ ਹਰ ਜੀ ਜਸਦਾ ਜਬ, ਬਾਂਧ ਰਹੀ ਰਸੀਆ ਨਹੀਂ ਮਾਵੈ। ਗਾਈਆਂ ਗਈਆਂ ਸੀ ਬਾਹਰ ਨੂੰ, ਜਿੰਨੇ ਖੋਲੀ ਦੇ ਰੱਸੇ ਸੀ ਸਾਰਿਆਂ ਨੂੰ ਪੇਟ ਬੰਨਣ ਲੱਗੀ। ਪੇਟ ਭਗਵਾਨ ਦਾ ਬੰਨਿਆ ਜਾਂਦਾ, ਸਾਰੀਆਂ ਰੱਸੀਆਂ ਥੁੜ ਗਈਆਂ।
ਕੈ ਇਕਠੀ ਬ੍ਰਿਜ ਕੀ ਰਸੀਆ ਸਭ, ਜੋਰ ਰਹੀ ਕਛ ਥਾਹੇ ਨ ਪਾਵੈ। ਫੇਰ ਬੰਧਾਏ ਭਏ ਬ੍ਰਿਜ ਕੇ ਪਤ, ਊਖਲ ਸੋ ਧਰ ਉਪਰ ਧਾਵੈ। ਸਾਧ ਉਧਾਰਨ ਕੋ ਜੁਮਲਾਰਜਨ, ਤਾਏ ਨਿਮਿਤ ਕਿਦੋ ਵੈ ਜਾਵੈ। ਦੋਹਰਾ। ਘੀਸਤ ਘੀਸਤ ਊਖਲਹਿ ਕਾਨ ਉਧਾਰਤ ਸਾਧ, ਨਿਕਟ ਤਬੈ ਤਿਨ ਕੇ ਗਏ ਜਾਨਨਹਾਰ ਅਗਾਧ। ਸਵਈਆ। ਊਖਲ ਕਾਨ ਅਰਾਏ ਕਿਦੋ, ਬਲ ਕੈ ਤਨ ਕੈ ਤਰ ਤੋਰ ਦਏ ਹੈ।
ਊਖਲ ਕਾਨ ਅਰਾਏ ਕਿਦੋ, ਬਲ ਕੈ ਤਨ ਕੋ ਤਰ ਤੋਰ ਦਏ।
ਤਉ ਨਿਕਸੇ ਤਿਨ ਤੈ ਜੁਮਲਾਰਜਨ।
ਉਹਨਾਂ ਰੂਹਾਂ ਨਿਕਲੀਆਂ ਬਿਰਛਾਂ ਵਿੱਚੋਂ।
ਕੈ ਬਿਨਤੀ ਸੁਰ ਲੋਕ ਗਏ ਹੈ। ਤਾ ਛਬ ਕੇ ਗਜ ਉੱਚ ਮਹਾ।
ਹਾਂ, ਤਾ ਛਬ ਕੇ ਜਸ ਉੱਚ ਮਹਾ।
ਜਸ।
ਹਾਂ। ਕਬ ਕੇ ਮਨ ਮੈਂ ਇਹ ਭਾਂਤ ਭਏ ਹੈ।
ਤਾਂ ਛਬ ਕੇ ਜਸ ਉੱਚ ਮਹਾ, ਕਬ ਕੇ ਮਨ ਮੈਂ ਇਹ ਭਾਂਤ ਭਏ ਹੈ। ਨਾਗਨ ਕੇ ਪੁਰ ਤੇ ਮਦ ਕੇ ਮਟਕੈ, ਮਤ ਕੀਲ ਜੋ ਐ ਚਲੇ ਮਟਕੈ।
ਨਾਗਨ ਕੇ ਪੁਰ ਤੇ ਮਧ ਕੇ ਮਟ ਕੈ ਮਤ ਕੀਲ ਜੋ ਐ ਚਲੇ ਹੈ।
ਨਾਗਨ ਕੇ ਪੁਰ ਤੇ ਮਦ ਕੇ ਮਟ, ਕੈ ਮਤ ਕੀਲ ਜੋ ਐ ਚਲੇ ਹੈ।
ਐ ਚਲੇ ਹੈ।
ਐ ਚਲੇ ਹੈ।
ਸਵਈਆ।
ਸਵਈਆ। ਕੌਤਕ ਦੇਖ ਸਭੈ ਬ੍ਰਿਜ ਕੇ ਜਨ, ਜਾਏ ਤਬੈ ਜਸਦਾ ਪਹਿ ਆਖੀ। ਤੋਰ ਦਏ ਤਨ ਕੋ ਬਲ ਕੈ ਤਰ।
ਤਰ।
ਤੋਰ ਦਏ ਤਨ ਕੋ ਬਲ ਕੈ ਤਰ, ਭਾਂਤ ਭਲੀ ਹਰ ਕੀ ਸੁਭ ਸਾਖੀ। ਤਾ ਛਬ ਕੀ ਉਪਮਾ ਅਤ ਹੀ, ਕਬ ਨੇ ਆਪਣੇ ਮੁਖ ਤੇ ਐਮ ਭਾਖੀ। ਫੇਰ ਕਹੀ ਪਹਿਰਾਏ ਤਿਤੈ।
ਤਿਤੈ ਉੱਡੇ।
ਫੇਰ ਕਹੀ ਪਹਿਰਾਏ ਤਿਤੈ ਉੱਡੇ, ਜਿਉ ਧਰਤੇ ਉੱਡ ਜਾਤ ਹੈ ਮਾਖੀ। ਸਵਈਆ। ਦੈਤਨ ਕੇ ਬਦ ਕੋ ਸ਼ਿਵ ਮੂਰਤ, ਦੈਤਨ ਕੇ ਬਦ ਕੋ ਸ਼ਿਵ ਮੂਰਤ ਹੈ।
ਮੂਰਤ।
ਦੈਤਨ ਕੇ ਬਧ ਕੋ ਸਿਵ ਮੂਰਤ ਹੈ।
ਹੈ ਨਿਜ ਸੋ ਕਰਤਾ ਸੁਖ ਦਈਆ। ਲੋਗਨ ਕੋ ਬਰਤਾ ਹਰਤਾ ਦੁਖ ਹੈ, ਕਰਤਾ ਮੁਸਲੀ ਧਰ ਭਈਆ।
ਲੋਗਨ ਕੋ ਬਰਤਾ ਹਰਤਾ ਦੁਖ ਹੈ, ਕਰਤਾ ਮੁਸਲੀ ਧਰ ਭਈਆ।
ਲੋਗਨ ਕੋ ਬਰਤਾ ਹਰਤਾ ਦੁਖ ਹੈ, ਕਰਤਾ ਮੁਸਲੀ ਧਰ ਭਈਆ। ਡਾਰ ਦਈ ਮਮਤਾ ਹਰ ਜੀ, ਤਬ ਬੋਲ ਉਠੀ ਇਹ ਹੈ ਮਮ ਜਈਆ। ਖੇਲ ਬਨਾਏ ਦਇਓ ਹਮਕੋ ਬਿਧ, ਜੋ ਜਨਮਿਓ ਗ੍ਰਹਿ ਪੂਤ ਕਨ੍ਹਈਆ। ਡਾਰ ਦਈ ਮਮਤਾ ਹਰ ਜੀ, ਤਬ ਬੋਲ ਉਠੀ ਇਹ ਹੈ ਮਮ ਜਈਆ। ਖੇਲ ਬਨਾਏ ਦਇਓ ਹਮਕੋ ਬਿਧ, ਜੋ ਜਨਮਿਓ ਗ੍ਰਹਿ ਪੂਤ ਕਨ੍ਹਈਆ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ, ਅਵਤਾਰੋ, ਅਵਤਾਰੇ।
ਅਵਤਾਰ।
ਅਵਤਾਰ।
ਅਵਤਾਰ ਹੈ, ਅਵਤਾਰੇ ਨਹੀਂ।
ਕ੍ਰਿਸ਼ਨਾ ਅਵਤਾਰ ਤਰ ਤੋਰ।
ਅਵਤਾਰੇ ਠੀਕ ਹੈ।
ਅਵਤਾਰ ਠੀਕ ਹੈ।
ਤਰ ਤੋਰ ਜੁਮਲਾਰਜਨ ਉਧਾਰਬੋ ਵਰਣਨ।
ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾ ਅਵਤਾਰੇ ਤਰ ਤੋਰ ਜੁਮਲਾਰਜਨ ਉਧਾਰਬੋ ਵਰਣਨੰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਸਾਹਿਬ ਜੀਓ। ਤੋਰ ਦਏ ਤਰ ਜੋ ਤਹਿ, ਤਬ ਗੋਪਨ ਬੂਢਨ ਮੰਤਰ ਵਿਚਾਰੋ। ਗੋਕਲ ਕਉ ਤਜੀਐ ਚਲੀਐ ਬ੍ਰਿਜ, ਹਵੈ ਇਹ ਭਾਵ ਤੇ ਭਾਵਨ ਭਾਰੋ। ਬਾਤ ਸੁਣੀ ਜਸਦਾ ਅਰ ਨੰਦ ਹੈ, ਬਿਉਤ ਭਲੋ ਮਨ ਮਦ ਵਿਚਾਰੋ। ਔਰ ਭਲੀ ਇਹ ਤੇ ਨਾ ਕਛੂ, ਜਿਹ ਤੇ ਸੋ ਬਚੇ ਸੁਤ ਸਿਆਮ ਹਮਾਰੋ। ਘਾਸ ਭਲੋ ਦਰੁਮ ਛਾਹ ਭਲੀ, ਜਮਨਾ ਢਿਗ ਹੈ ਨਗ ਹੈ ਤਟ ਜਾ ਕੇ। ਕੋਟ ਝਰੈ ਝਰਨਾ ਤਿਹ ਤੇ, ਜਗ ਮੈਂ ਸਮ ਤੁਲ ਨਹੀਂ ਕਛ ਤਾ ਕੇ। ਬੋਲਤ ਹੈ ਪਿਕ ਕੋਕਲ ਮੋਰ, ਕਿਦੋਂ ਘਨ ਮੈਂ ਚਹੁ ਓਰਨ ਵਾਕੇ। ਬੇਗ ਚਲੋ ਤੁਮ ਗੋਕਲ ਕੋ ਤਜ, ਪੁੰਨ ਹਜ਼ਾਰ ਅਬੈ ਤੁਮ ਗਾ ਕੇ। ਦੋਹਰਾ।